ਸਵਾਗਤ ਹੈ ਦਰਸ਼ਕੋ Real Fact News ਤੇ। ਇਸ ਵਕਤ ਲਾਈਵ ਤੁਸੀਂ ਦੇਖ ਰਹੇ ਹੋ ਫੇਸਬੁੱਕ ਲਾਈਵ ਤੇ। ਇਸ ਵਕਤ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹ ਪਾਕ ਪਵਿੱਤਰ ਧਰਤੀ ਦੀਨਾ ਸਾਹਿਬ ਦੀ, ਦੀਨਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਪਿੰਡ ਦੇ ਨੌਜਵਾਨਾਂ ਵੱਲੋਂ, ਪਿੰਡ ਦੀ ਸਮੂਹ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਅ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਜਿਹੜਾ ਲੰਗਰ ਸਵੇਰ ਤੋਂ ਲੈ ਕੇ ਖੁੱਲਾ ਜਿਹੜਾ ਲੰਗਰ ਚੱਲ ਰਿਹਾ ਹੈ। ਔਰ ਇਸ ਵਕਤ ਸਾਡੀ ਟੀਮ ਪਹੁੰਚੀ ਹੈ ਦੀਨਾ ਸਾਹਿਬ ਅ, ਮੁੱਖ ਅੱਡੇ ਦੇ ਉੱਪਰ ਔਰ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਔਰ ਸ- ਸਾਰੇ ਹਰ ਉਮਰ ਦੇ, ਹਰ ਵਰਗ ਦੇ ਅ, ਜਿਹੜੇ ਅ, ਸੰਗਤ ਦੇ ਵਿੱਚ ਅ, ਸਭ ਨੇ ਜਿਹੜਾ ਵੱਧ ਚੜ ਕੇ ਹਿੱਸਾ ਲਿਆ ਔਰ ਨਾਲ ਹੀ ਸੇਵਾ ਕੀਤੀ ਹੈ ਔਰ ਦੁੱਧ ਦਾ ਲੰਗਰ ਹੈ ਜਿਹੜਾ ਵਰਤਾਇਆ ਹੈ। ਤੇ ਹੁਣ ਇਸ ਵਕਤ ਸ਼ਾਮ ਹੋ ਚੁੱਕੀ ਹੈ, ਸ਼ਾਮ ਦੇ ਸਾਢੇ ਚਾਰ ਦੇ ਕਰੀਬ ਸਮਾਂ ਹੋ ਚੁੱਕਿਆ, ਪਰ ਜੇ ਗੱਲ ਕੀਤੀ ਜਾਵੇ ਛੋਟੇ ਛੋਟੇ ਬੱਚਿਆਂ ਦੇ, ਇਧਰ ਮੈਂ ਚਾਹੂੰਗਾ ਕੈਮਰਾ ਮਾਰੋ, ਛੋਟੇ ਛੋਟੇ ਬੱਚਿਆਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਅ, ਸ਼ਹਾਦਤ ਨੂੰ ਅ, ਯਾਦ ਕਰਦਿਆਂ ਅੱਜ ਜਿਹੜਾ ਇਹ ਲੰਗਰ ਦੇ ਵਿੱਚ ਬਹੁਤ ਸੇਵਾ ਕੀਤੀ ਹੈ। ਔਰ ਗੱਲਬਾਤ ਕਰਾਂਗੇ, ਰੁਪਿੰਦਰ ਦੀਨਾ ਜੀ ਸਾਡੇ ਨਾਲ ਅ, ਖੁਦ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਅ, ਦੀਨਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਹਰ ਜਗ੍ਹਾ ਲੰਗਰ ਵਰਤਾਇਆ ਜਾ ਰਿਹਾ ਹੈ। ਅੱਜ ਦੀਨਾ ਸਾਹਿਬ ਦੇ ਵਿੱਚ ਵੀ ਅ, ਦੇਖਿਆ ਕਿ ਛੋਟੇ ਛੋਟੇ ਬੱਚੇ ਵੀ ਬੜੀ ਅ, ਸਤਿਕਾਰ ਦੇ ਨਾਲ ਸੇਵਾ ਕਰ ਰਹੇ ਹੈ ਔਰ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਇਤਿਹਾਸਕ ਦਿਨ ਆ, ਤੇਰਾਂ ਪੋਹ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਧੰਨ ਮਾਤਾ ਗੁਜਰ ਕੌਰ ਜੀਆਂ ਦੇ ਸ਼ਹੀਦੀ ਦਿਨ ਆ। ਅੱਜ ਉਸ ਪਵਿੱਤਰ ਤੇ ਇਤਿਹਾਸਕ ਦਿਹਾੜੇ ਦੇ ਮੌਕੇ ਤੇ ਸਮੁੱਚੇ ਨਗਰ ਨੇ, ਸਾਡੇ ਨੌਜਵਾਨ ਵੀਰਾਂ ਨੇ, ਸਾਰਿਆਂ ਨੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਪਿਛਲੇ ਤਕਰੀਬਨ ਅੱਠ ਦਿਨਾਂ ਤੋਂ ਇਸ ਬੱਸ ਸਟੈਂਡ ਦੇ ਉੱਪਰ ਸੰਗਤ ਵਾਸਤੇ ਪਹਿਲਾਂ ਚਾਹ ਦਾ ਜਿਹੜਾ ਲੰਗਰ ਲਾਇਆ ਗਿਆ ਸੀ। ਉਸ ਤੋਂ ਬਾਅਦ ਅੱਜ ਜਿਹੜੇ ਸ਼ਹੀਦੀ ਦਿਨ ਦਾ ਅਠਾਈ ਤਰੀਕ, ਅਠਾਈ ਦਸੰਬਰ ਆ, ਤੇਰਾਂ ਪੋਹ ਆ, ਅੱਜ ਦੇ ਦਿਨ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਦੀ ਮਿੱਠੀ ਯਾਦ ਦੇ ਵਿੱਚ ਸਮੁੱਚੀ ਸੰਗਤ ਨੇ, ਨੌਜਵਾਨ ਵੀਰਾਂ ਨੇ ਦੁੱਧ ਦਾ ਲੰਗਰ ਜਿਹੜੇ ਸਵੇਰ ਵੇਲੇ ਤੋਂ ਲਾਏ ਹੋਏ ਆ, ਕਿਉਂਕਿ ਪੂਰੇ ਧਿਆਨ ਰੱਖਿਆ ਗਿਆ ਸਾਰੀਆਂ ਸੰਗਤਾਂ ਨੇ ਇਸ ਵਾਰੀ ਵੀ ਜੋ ਅਕਾਲ ਤਖਤ ਸਾਹਿਬ ਦਾ ਅ, ਹੁਕਮ ਸੀ ਵੀ ਇਹਨਾਂ ਮਹਾਨ ਸ਼ਹੀਦਾਂ ਦੀ ਮਿੱਠੀ ਯਾਦ ਨੂੰ ਜਿੱਥੇ ਅਸੀਂ ਤਾਜ਼ਾ ਕਰਨ ਇੱਥੇ ਮਨਾ ਰਹੇ ਹਾਂ ਅਸੀਂ ਉਸ ਦਿਹਾੜੇ ਨੂੰ, ਉਹਨੂੰ ਅਸੀਂ ਸ਼ਰਧਾ ਪੂਰਵਕ ਤਾਂ ਮਨਾ ਹੀ ਰਹੇ ਹਾਂ। ਉਸ ਦੇ ਨਾਲ ਜਿਹੜੇ ਸਾਦੇ ਲੰਗਰ ਆ ਜਿਹੜੇ ਉਹਦੇ ਲਈ ਜ਼ਰੂਰੀ ਸੀ, ਉਹਦੇ ਤਹਿਤ ਅੱਜ ਸਾਡੇ ਨੌਜਵਾਨ ਸਾਥੀਆਂ ਨੇ ਸਾਰੇ ਨੇ ਨਗਰ ਦੇ ਸਹਿਯੋਗ ਦੇ ਨਾਲ ਦੁੱਧ ਦਾ ਲੰਗਰ ਲਾਇਆ। ਤੇ ਸਾਨੂੰ ਅੱਜ ਦੇ ਇਸ ਮਹਾਨ ਦਿਹਾੜੇ ਤੇ ਅਸੀਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਸੂਰਬੀਰਾਂ ਨੂੰ ਜਿਨ੍ਹਾਂ ਨੇ ਪੰਥ ਦੀ ਖਾਤਰ, ਕੌਮ ਦੀ ਖਾਤਰ ਸਾਡੀ ਸਾਰਿਆਂ ਦੀ ਦੀ ਖਾਤਰ ਜਿਹੜੀਆਂ ਕੁਰਬਾਨੀਆਂ ਕਰਕੇ ਸਾਨੂੰ ਇੱਕ ਚੰਗਾ ਸਮਾਜ ਦੇ ਵਿੱਚ ਜਿਹੜਾ ਸਥਾਨ ਦਿੱਤਾ। ਅੱਜ ਅਸੀਂ ਜੇ ਜੋ ਵੀ ਅਸੀਂ ਹੈ, ਉਹਨਾਂ ਮਹਾਨ ਸ਼ਹੀਦਾਂ ਦੀ ਬਦੌਲਤ ਆ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਅਸੀਂ ਸਿਰ ਝੁਕਾ ਕੇ ਜਿੱਥੇ ਸਜਦਾ ਕਰਦੇ ਹਾਂ ਤੇ ਉੱਥੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਸਾਨੂੰ ਉਹਨਾਂ ਮਹਾਨ ਸ਼ਹੀਦਾਂ ਵੱਲੋਂ ਪਾਏ ਗਏ ਪੂਰਨਿਆਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ।
ਸਭ ਤੋਂ ਵੱਡੀ ਗੱਲ ਹੈ ਸ਼ਹੀਦਾਂ ਨੂੰ ਜਿੱਥੇ ਨਮਨ ਕਰਦੇ ਆ, ਯਾਦ ਕਰਦੇ ਆ, ਔਰ ਜਿਹੜੀ ਪੂਰਨਿਆਂ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਪੂਰਨਿਆਂ ਤੇ ਜਿਹੜਾ ਚੱਲਣ ਦੀ ਜਿਹੜੀ ਸਮਰੱਥਾ ਵਾਹਿਗੁਰੂ ਬਖਸ਼ਣ, ਔਰ ਅਸੀਂ ਵੀ ਕੋਸ਼ਿਸ਼ ਕਰੀਏ ਹਨਾ ਕਿ ਜਿਵੇਂ ਸਾਡੇ ਨੌਜਵਾਨ ਹੈ, ਔਰ ਅੱਜ ਬੜੀ ਮਨ ਖੁਸ਼ ਹੋਇਆ ਕਿ ਪਿੰਡ ਦੀਨਾ ਸਾਹਿਬ ਦੇ ਨੌਜਵਾਨ ਬੜੇ ਮਤਲਬ ਸਮਰਪਣ ਭਾਵਨਾ ਦੇ ਨਾਲ ਸੇਵਾ ਕਰ ਰਹੇ ਆ, ਔਰ ਨਿੱਕਾ ਜਿਹਾ ਸਿੰਘ ਦੇਖੋ ਇਧਰ ਬਹੁਤ ਬਹੁਤ ਖੂਬਸੂਰਤ ਲੱਗ ਰਿਹਾ ਔਰ ਪੱਗ ਬੰਨੀ ਹੋਈ ਹੈ। ਇਸੇ ਤਰ੍ਹਾਂ ਹੋਰ ਨੌਜਵਾਨ ਵੀ ਨੇ, ਬੱਚੇ ਨੇ। ਬੱਚਿਆਂ ਦੇ ਵਿੱਚ ਜਦੋਂ ਇਹੋ ਜਿਹੇ ਉਪਰਾਲੇ ਕਰਦੇ ਆ ਅਸੀਂ ਤਾਂ ਬੱਚਿਆਂ ਤੇ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਅਸਰ ਹੁੰਦਾ ਹੈ ਇਸ ਚੀਜ਼
ਦਾ? ਬਹੁਤ ਜ਼ਿਆਦਾ ਜਿਹੜਾ ਹੈਗਾ, ਜਦੋਂ ਅਸੀਂ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ, ਜੇ ਅਸੀਂ ਉਹਨਾਂ ਸ਼ਹੀਦਾਂ ਦੇ ਉਹਨਾਂ ਇਤਿਹਾਸਕ ਦਿਹਾੜਿਆਂ ਨੂੰ ਅਸੀਂ ਯਾਦ ਕਰਕੇ ਮਨਾਵਾਂਗੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਫੇਰ ਹੀ ਸਾਡੇ ਜਿਹੜੇ ਵਿਰਸੇ ਦਾ ਪਤਾ ਲੱਗੇਗਾ।
ਪਤਾ ਲੱਗ
ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ, ਕਿਉਂਕਿ ਜਿਹੜੀਆਂ ਕੌਮਾਂ ਦੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਉਹ ਕਦੇ ਰਾਜ ਨਹੀਂ ਕਰ ਸਕਦੀਆਂ।
ਜੀ।
ਅੱਜ ਅਸੀਂ ਜੋ ਵੀ ਹਾਂ, ਜੋ ਵੀ ਇਸ ਸਮਾਜ ਦੇ ਵਿੱਚ ਜੇ ਅਸੀਂ ਵਿਚਰਨ ਜੋਗੇ ਹਾਂ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ। ਜੇ ਅੱਜ ਉਹ ਇਤਿਹਾਸਕ ਨੂੰ ਵੀ ਲਿਖਿਆ, ਜੇ ਹੋਤੇ ਨਾ ਗੁਰੂ ਗੋਬਿੰਦ ਸਿੰਘ ਤਾਂ ਸੁਣਤ ਹੋਤੀ ਸਭ ਕੀ, ਮੈਂ ਨਾ ਬਾਤ ਕਰੂੰ ਅਬ ਕੀ ਨਾ ਬਾਤ ਕਰੂੰ ਤਬ ਕੀ, ਜੇ ਨਾ ਹੋਤੇ ਨਾ ਗੁਰੂ ਗੋਬਿੰਦ ਸਿੰਘ ਤਾਂ ਸੁਣਤ ਹੋਤੀ ਸਭ ਸਭ ਕੀ।
ਸੁਣ ਸਭ ਕੀ, ਬਿਲਕੁਲ ਸਹੀ।
ਇਹ ਜੇ ਬਿਲਕੁਲ ਸਹੀ ਹੈ। ਜੇ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਸਜਦਾ ਕਰ ਰਹੇ ਹਾਂ, ਜਿਨ੍ਹਾਂ ਨੇ ਕੌਮ ਦੀ ਖਾਤਰ ਇੰਨੀ ਵੱਡੀ ਕੁਰਬਾਨੀ, ਲਾਸਾਨੀ ਸ਼ਹਾਦਤ ਦਿੱਤੀ, ਉਹਨਾਂ ਮਹਾਨ ਸ਼ਹੀਦਾਂ ਨੂੰ, ਸਾਰੇ ਸ਼ਹੀਦਾਂ ਨੂੰ, ਕਿਉਂਕਿ
ਬਾਕੀ ਇਹ ਤਾਂ ਧਰਤੀ ਉਹ ਹੈ ਜਿੱਥੇ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਭ ਤੋਂ ਲੰਮਾ ਸਮਾਂ ਜੇ ਰਹੇ ਹੈ, ਤੇ ਇਹ ਪਾਕ ਧਰਤੀ ਹੈ। ਔਰ ਜੇ ਆਪਾਂ ਤੀਰਥਾਂ ਦੀ ਗੱਲ ਕਰਦੇ ਆ, ਲੋਕ ਦੂਰ ਦੂਰ ਜਾਂਦੇ ਆ, ਪਰ ਜੇ ਅਸੀਂ ਦੇਖੀਏ ਤਾਂ ਸਾਡੇ ਤਾਂ ਗੁਰੂ ਮਹਾਰਾਜ ਨੇ ਸਾਡਾ ਤਾਂ ਘਰ ਹੀ ਤੀਰਥ ਬਣਾ ਦਿੱਤਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਰੇ ਜੀਵਨ ਤੋਂ ਸਾਨੂੰ ਗੁਰੂ ਗੁਰੂ ਸਾਹਿਬ ਨੇ ਸਾਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਆ। ਦੇਖੋ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਇੱਕ ਹਫ਼ਤੇ ਦੇ ਵਿੱਚ ਸੱਤ ਅੱਠ ਪੋਹ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਤੇਰਾਂ ਪੋਹ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਚਮਕੌਰ ਦੀ ਜੰਗ ਹੋਈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਹਾਂ, ਸਾਰਾ ਪਰਿਵਾਰ ਸਰਬੰਸ ਵਾਰ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਥਾਨ ਤੇ ਬਾਈ ਪੋਹ ਨੂੰ ਆ ਕੇ ਫਿਰ ਵੀ ਚੜ੍ਹਦੀ ਕਲਾ ਦਾ ਜਿਹੜਾ ਜੀਵਨ ਸਾਨੂੰ ਜਾਚਣ ਦੇ ਵਾਸਤੇ ਸਾਨੂੰ ਹੁਕਮ ਕੀਤਾ।
ਇੱਕ ਹਫ਼ਤੇ 'ਚ ਸਾਰਾ ਕੁਝ ਆਪਣਾ ਸਰਬੰਸ ਬਾਰ
ਇੱਥੇ ਆ ਕੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਹੁਕਮਨਾਮਾ ਲਿਖਿਆ, ਜ਼ਫਰਨਾਮਾ ਲਿਖਿਆ ਤੇ ਜ਼ਫਰਨਾਮੇ ਦੇ ਵਿੱਚ ਉਹਨਾਂ ਨੂੰ ਲਾਹਨਤਾਂ ਪਾਈਆਂ।
ਜ਼ਫਰਨਾਮਾ
ਜੋ ਉਹਨੇ ਔਰੰਗਜ਼ੇਬ ਨੇ ਜੋ ਆਪਣੇ ਇਸ ਸਮੇਂ ਦੇ ਵਿੱਚ ਕੀਤਾ, ਉਹਨੂੰ ਲਾਹਨਤਾਂ ਦੇ ਰੂਪ ਵਿੱਚ ਜ਼ਫਰਨਾਮਾ ਫਤਿਹ ਦੀ ਚਿੱਠੀ ਲਿਖੀ। ਯਾਨੀ ਕਹਿਣ ਤੋਂ ਭਾਵ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਸਰਬੰਸ ਵਾਰ ਕੇ ਵੀ ਆਪਾਂ ਨੂੰ ਸਾਨੂੰ ਚੜ੍ਹਦੀ ਕਲਾ ਦਾ ਜੀਵਨ ਜਿਉਣ ਦੀ ਜਿਹੜੀ ਜਾਂਚ ਬਖਸ਼ੀ ਆ ਤੇ ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਰੇ ਸਿਜਦੇ ਕਰ
ਫਿਰ ਫਿਰ ਵੀ ਇਹ ਕਿਹਾ ਕਿ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੇ ਅ, ਜੇ ਗੱਲ ਕੀਤੀ ਜਾਵੇ ਇਸ ਧਰਤੀ ਦੀ, ਜ਼ਫਰਨਾਮਾ ਸਾਹਿਬ, ਤੇ ਜ਼ਫਰਨਾਮਾ ਸਾਹਿਬ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ, ਜਿਵੇਂ ਅ, ਦੱਸਿਆ ਦੀਨਾ ਸਾਹਿਬ ਨੇ ਕਿ ਇੱਥੋਂ ਜਿਹੜੀ ਫਤਿਹ ਦੀ ਚਿੱਠੀ ਲਿਖੀ ਹੈ।
ਹਾਲ ਮਰੀਜ਼ਾਂ ਦਾ ਕਹਿਣਾ।
ਜਿਹੜੀਆਂ ਸੰਗਤਾਂ ਨੂੰ ਨਹੀਂ ਪਤਾ, ਜਿਹੜੇ ਦਰਸ਼ਕ ਵੀਰ ਨਹੀਂ ਜਾਣਦੇ, ਤਾਂ ਗੁਰੂ ਸਾਹਿਬ ਸਭ ਤੋਂ ਲੰਮਾ ਸਮਾਂ ਜੇ ਅ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਜੇ ਅ, ਸਭ ਤੋਂ ਲੰਮਾ ਸਮਾਂ ਕਿਤੇ ਅ, ਰਹੇ ਨੇ ਤਾਂ ਉਹ ਇਸ ਧਰਤੀ ਨੂੰ ਮਾਣ ਹਾਸਲ ਹੈ। ਇੱਥੇ ਗੁਰੂ ਸਾਹਿਬ ਸਭ ਤੋਂ ਲੰਮਾ ਸਮਾਂ ਰਹੇ ਹੈ ਔਰ ਸਾਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੀਆਂ ਅ, ਜਿਹੜੇ ਪੂਰਨੇ ਹੈ, ਉਹਨਾਂ ਨੇ ਅ, ਜਿਹੜਾ ਸਾਨੂੰ ਧਰਮ ਦਾ ਰਾਹ ਦਿਖਾਇਆ ਹੈ, ਉਸ ਤੇ ਚੱਲੀਏ। ਨਿੱਕੇ ਨਿੱਕੇ ਬੱਚਿਆਂ ਨੂੰ ਆਪਾਂ ਅ, ਜਿਹੜਾ ਉਹਨਾਂ ਸਾਹਿਬਜ਼ਾਦਿਆਂ ਦੀ ਸ਼- ਅ, ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੀਆਂ ਜਿਹੜੀਆਂ ਵਾਰਤਾ ਹੈ, ਉਹਨਾਂ ਦੀ ਵਾਰ ਹੈ, ਉਹ ਸੁਣਾਈਏ ਤਾਂ ਕਿ ਅ, ਅੱਗੇ ਇਹਨਾਂ ਨੇ ਵਿਰਸੇ ਨੂੰ ਸੰਭਾਲਣਾ ਹੈ। ਸੋ ਇੱਕ ਇੱਕ ਵਾਰ ਫੇਰ ਮੈਂ ਅ, ਵਾਕਈ ਅ, ਸਾਰੀ ਜਿਹੜੀ ਸੰਗਤ ਹੈ, ਅ, ਸ- ਅ, ਜਿਹੜੇ ਨੌਜਵਾਨ ਸਵੇਰ ਤੋਂ ਸੇਵਾ ਕਰ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਅ, ਬਾਈ ਜੀ, ਕੀ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਵੇਰ ਤੋਂ ਤੁਸੀਂ ਦੇਖ ਰਹੇ ਹੋ, ਤੁਸੀਂ ਸੇਵਾ ਕਰ ਰਹੇ ਹੋ, ਬੱਚੇ ਵੀ ਸੇਵਾ ਕਰ ਰਹੇ ਆ।
ਬਸ ਵਾ- ਮਹਾਰਾਜ ਨੇ ਡਿਊਟੀ ਲਾਈ ਆ, ਸੇਵਾ ਕਰੀ ਜਾ ਰਹੇ ਆ ਜਿੰਨੇ ਕੁ ਜੋਗੇ ਹੈਗੇ ਆ। ਬਾਕੀ ਨਗਰ ਦਾ ਪੂਰਾ ਸਹਿਯੋਗ ਮਿਲਿਆ ਤੇ ਚਲੋ ਅੱਜ ਦੁੱਧ ਦਾ ਲੰਗਰ ਆ, ਸੱਤ ਦਿਨ ਤੋਂ ਲੰਗਰ ਚੱਲ ਰਿਹਾ ਜੀ। ਅੱਜ ਦੁੱਧ ਦਾ ਲੰਗਰ ਲਾਇਆ ਤੇ ਮਹਾਰਾਜ ਨੇ ਅੱਗੇ ਵੀ ਚਾਹਿਆ ਸੇਵਾ ਕਰਨ ਨਾਲ ਬੱਚੇ ਨਾਲ ਸਹਿਯੋਗ ਮਿਲ ਜਾਂਦਾ, ਨਵੇਂ ਬੱਚੇ ਵੀ ਲੱਗ ਜਾਂਦੇ ਆ ਜੀ ਇਸ ਕਾਰਨ। ਚਲੋ ਵਾਹਿਗੁਰੂ ਦੀ ਕਿਰਪਾ।
ਤੁਹਾਨੂੰ ਤਾਂ ਵੈਸੇ ਵੀ ਮਾਣ ਹੋਣਾ ਚਾਹੀਦਾ, ਅਸੀਂ ਉਸ ਧਰਤੀ ਤੇ ਜਾਏ ਆ ਕਿ ਜਿੱਥੇ ਗੁਰੂ ਸਾਹਿਬ ਨੇ ਜਿਹੜਾ ਚਰਨ ਪਾਏ ਆ, ਹਨਾ? ਵੈਸੇ ਵੀ ਬਹੁਤ
ਹਾਂਜੀ। ਹਾਂਜੀ ਇੱਥੇ ਗੁਰੂ ਮਹਾਰਾਜ ਨੇ ਉੱਥੋਂ ਆਉਣ ਤੋਂ ਬਾਅਦ ਜਫਰਨਾਮਾ ਲਿਖ ਕੇ, ਇੱਕ ਚਿੱਠੀ ਲਿਖ ਕੇ ਔਰੰਗਜ਼ੇਬ ਨੂੰ ਐਡਾ ਵੱਡਾ ਸੁਨੇਹਾ ਦਿੱਤਾ ਵੀ ਇੱਥੇ ਇੱਕ ਚਿੱਠੀ ਰਾਹੀਂ ਉਹਨਾਂ ਨੂੰ, ਜੋ ਕਹਿੰਦਾ ਸੀ ਚੋ ਜੰਗਾਂ ਹਾਰ ਕੇ ਵੀ ਨਹੀਂ ਹਾਰ ਮੰਨਦਾ ਸੀ, ਇੱਕ ਚਿੱਠੀ ਰਾਹੀਂ ਉਹਨਾਂ ਨੂੰ ਹਾਰ ਮਿਲ ਗਈ। ਤੇ ਮਹਾਰਾਜ ਨੇ ਇੰਨੀ ਪਵਿੱਤਰ ਧਰਤੀ ਦਿੱਤੀ ਹੈ, ਚਰਨ ਛੋਹ ਧਰਤੀ ਹੈ ਜੀ।
ਜੀ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ, ਗੁਰਦੁਆਰਾ ਸਾਹਿਬ ਆ ਮਹਾਰਾਜ ਦੇ ਰੰਗ।
ਜੀ। ਸੋ ਇੱਕ ਵਾਰ ਫੇਰ ਦਰਸ਼ਕੋ, ਅਹ, ਮੈਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਰੇ ਦਰ- ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਰੇ ਸੇਵਾਦਾਰ ਨੇ, ਸਾਰਿਆਂ ਦੀ ਅ, ਝਲਕ ਜ਼ਰੂਰ ਦਿਖਾ ਦਿਓ ਔਰ ਇੱਕ ਵਾਰ ਸਾਰੇ ਮੇਰੇ ਨਾਲ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਆਪਾਂ ਸਾਂਝ ਜ਼ਰੂਰ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਸ ਦੇ ਨਾਲ ਹੀ ਆਪਾਂ ਸਿਰੋਪਾਓ ਅ, ਲੈ ਕੇ ਆਏ ਨੇ ਮੈਂ ਕੱਲ ਜੀ।
ਦਸਤਾਰ ਦੇ ਰੂਪ ਚ ਦਿੱਤੀ ਜਾਣੀ ਹੈ, ਸਰੋਪੋ ਨਹੀਂ।
ਅੱਛਾ, ਦਸਤਾਰ ਦੇ। ਬਹੁਤ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜੀ। ਇੱਧਰ। ਸੋ ਇਹ ਬਹੁਤ ਵਧੀਆ ਉਪਰਾਲਾ ਕਿ ਅ, ਬੱਚਿਆਂ ਨੂੰ ਜਿਹੜਾ ਦਸਤਾਰ ਦੇ ਰੂਪ ਦੇ ਵਿੱਚ ਜਿਹੜਾ ਦਿੱਤਾ ਜਾ ਰਿਹਾ ਹੈ, ਦਸਤਾਰ ਦਾ ਲੰਗਰ ਕਹਿ ਸਕਦੇ ਹਾਂ, ਦਸਤਾਰ ਦਾ ਲੰਗਰ ਲਗਾਇਆ ਔਰ ਤਾਂ ਕਿ ਬੱਚੇ ਆਪਣੇ ਵਿਰਸੇ ਨੂੰ, ਆਪਣੇ ਜਿਹੜੇ ਧਰਮ ਨੂੰ ਪਹਿਚਾਣ ਸਕਣ ਔਰ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ। ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਜਿਹੜਾ ਅੱਜ ਦਸਤਾਰਾਂ ਸਜਾਈਆਂ ਜਾ ਰਹੀਆਂ ਛੋਟੇ ਛੋਟੇ ਬੱਚਿਆਂ ਦੇ। ਔਰ ਸਾਨੂੰ ਵੀ ਚਾਹੀਦਾ ਹੈ ਨਾ, ਜਿਹੜੇ ਕੇਸਾਧਾਰੀ ਨਹੀਂ ਹੈਗੇ ਤੇ ਆਪਾਂ ਵੀ ਸਿੰਘ ਸਜੀਏ ਹੈ ਨਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਹ ਦਸਤਾਰ ਬਖਸ਼ੀ ਹੈ ਔਰ ਇਹ ਦਸਤਾਰ ਜ਼ਰੂਰ ਆਪਾਂ ਸਜਾਈਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਹੋਰ ਨੌਜਵਾਨ ਹੈ ਉਹਨਾਂ ਲਈ ਵੀ ਇੱਕ ਸੇਧ। ਬਹੁਤ ਸੋਹਣਾ ਉਪਰਾਲਾ ਖੁਦ ਰੁਪਿੰਦਰ ਸਿੰਘ ਦੀਨਾ ਬਲਾਕ ਸੰਮਤੀ ਮੈਂਬਰ ਔਰ ਖੁਦ ਉਹ ਬੱਚਿਆਂ ਨੂੰ ਦਸਤਾਰਾਂ ਪਹਿਨਾ ਰਹੇ ਹੈ। ਕੋਈ ਕੋਈ ਉਧਰਲੇ ਪਾਸੇ ਹੋ ਜਾਓ, ਜਿਨ੍ਹਾਂ ਨੇ ਸਜਾ ਲੀਆਂ ਉਧਰਲੇ ਪਾਸੇ ਇੱਕ ਲਾਈਨ 'ਚ ਉੱਥੇ ਖੜੇ ਹੋ ਆਪਾਂ ਬਾਅਦ ਵਿੱਚ। ਕੋਈ ਨੀ, ਕੋਈ ਨੀ। ਸੋ ਜਿਹੜੇ ਦਰਸ਼ਕ ਵੀਰ ਬਾਅਦ ਦੇ ਵਿੱਚ ਜੁੜੇ ਜਾਂ ਜਿਹੜੇ ਬਾਅਦ ਚ ਵੀ ਦੇਖਣਗੇ, ਜਿਨ੍ਹਾਂ ਨੂੰ ਨਹੀਂ ਜਾਣਦੇ ਉਹਨਾਂ ਨੂੰ ਦੱਸ ਦਈਏ ਕਿ ਇਹ ਦੀਨਾ ਸਾਹਿਬ ਜਿਹੜਾ ਜ਼ਫਰਨਾਮਾ ਸਾਹਿਬ ਵੀ ਨਾਮ ਲਿਆ ਜਾਂਦਾ। ਜ਼ਫਰਨਾਮਾ ਸਾਹਿਬ ਇੱਥੋਂ ਜ਼ਫਰਨਾਮਾ ਲਿਖਿਆ ਸੀ ਦਸ਼ਮੇਸ਼ ਪਿਤਾ ਨੇ ਔਰੰਗਜ਼ੇਬ ਨੂੰ, ਔਰ ਉਸ ਪਿੰਡ ਦੇ ਨੌਜਵਾਨ ਨੇ ਔਰ ਜਿਨ੍ਹਾਂ ਨੇ ਅੱਜ ਸਵੇਰ ਤੋਂ ਜਿਹੜਾ ਦੁੱਧ ਦਾ ਲੰਗਰ ਚਲਾਇਆ ਹੋਇਆ ਸੀ ਤੇ ਹੁਣ ਜਿਹੜਾ ਬਹੁਤ ਸੋਹਣਾ ਉਪਰਾਲਾ ਦਸਤਾਰਾਂ ਸਜਾ ਕੇ ਜਿਨ੍ਹਾਂ ਦੇ ਦਸਤਾਰਾਂ ਨਹੀਂ ਹੈਗੀਆਂ ਸਾਰੇ ਸੇਵਾਦਾਰਾਂ ਨੂੰ, ਬੱਚਿਆਂ ਨੂੰ ਦਸਤਾਰਾਂ ਵੰਡੀਆਂ ਜਾ ਰਹੀਆਂ, ਦਸਤਾਰਾਂ ਸਜਾਈਆਂ ਜਾ ਰਹੀਆਂ ਉਹਨਾਂ ਦੇ, ਮਤਲਬ ਸਿਰੋਪਾਓ ਦੀ ਜਗ੍ਹਾ ਜਿਹੜਾ ਦਸਤਾਰ ਦੇ ਰੂਪ ਦੇ ਵਿੱਚ ਇੱਕ ਸਨਮਾਨ ਕਹਿ ਸਕਦੇ ਹਾਂ ਔਰ ਇੱਕ ਬਹੁਤ ਖੂਬਸੂਰਤ ਉਪਰਾਲਾ ਕਹਿ ਸਕਦੇ ਹਾਂ। ਇੱਕ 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 ਫੋਨ ਦੇ ਦਿਓ ਹੋਰ, ਮੈਂ ਫੋਟੋ ਵੀ ਕਰ ਦੇ ਨਾਲ ਵਧੀਆ। ਅੱਛਾ ਹੈਗਾ, ਠੀਕ ਹੈ।
ਜਿਹੜੇ ਪਿੱਛੇ ਵੀਰੇ ਖੜ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਹਾਂ ਲੰਬੇ ਹੋ ਜਾਓ।
ਇਹ ਵੀ ਮਾੜਾ ਜਿਹਾ ਪਿੱਛੇ ਕਰ ਲਈਏ।
ਹਾਂਜੀ।
ਨਾਲੇ ਉੱਪਰੋਂ ਆ ਜਾਊਗਾ। ਇਹ ਚੱਕ ਦੇ ਪੁੱਤ, ਚੱਕ ਦੇ। ਵੀਰੇ ਆ ਜਾ, ਆ ਜਾ।
ਸੋ ਇੱਕ ਮੈਸੇਜ, ਇੱਕ ਸੁਨੇਹੇ ਦੇ ਰੂਪ ਦੇ ਵਿੱਚ ਸਾਰੇ ਨੌਜਵਾਨਾਂ ਲਈ ਕਿ ਆਪਣੀ ਸਿੱਖੀ ਨੂੰ ਬਚਾਈਏ, ਆਪਣੀ ਸਿੱਖੀ ਨੂੰ ਸੰਭਾਲੀਏ। ਔਰ ਸਭ ਤੋਂ ਖੂਬਸੂਰਤ ਮੈਨੂੰ ਉਹ ਬੱਚਾ ਜਿਹੜਾ ਸਭ ਤੋਂ ਛੋਟਾ ਬੱਚਾ ਔਰ ਬੜੀ ਖੂਬਸੂਰਤ ਪੱਗ ਬੰਨੀ ਹੈ। ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਵੇਗੀ ਔਰ ਇਸ ਵੀਡੀਓ ਨੂੰ ਅ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਅ, ਅਸੀਂ ਸਾਰੇ ਬੱਚਿਆਂ ਤੱਕ, ਨੌਜਵਾਨਾਂ ਤੱਕ ਇਹ ਸੁਨੇਹਾ ਜਿਹੜਾ ਇਸ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਇਹ ਜ਼ਰੂਰ ਪਹੁੰਚੇ। ਔਰ ਨਾਲ ਦੀ ਨਾਲ ਅਸੀਂ ਸਾਡੀ ਸਮੁੱਚੇ ਅਦਾਰੇ ਵੱਲੋਂ, ਟੀਮ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਇੱਕ ਵਾਰ ਫੇਰ ਅਸੀਂ ਪ੍ਰਣਾਮ ਕਰਦੇ ਹਾਂ, ਨਤਮਸਤਕ ਹੁੰਨੇ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਅਹ, ਇਹ ਹਿੰਮਤ ਬਖਸ਼ਣ ਕਿ ਉਹਨਾਂ ਦੇ ਜਿਹੜੇ ਪੂਰਨਿਆਂ ਤੇ ਅਸੀਂ ਇੱਕ ਰੱਤੀ ਭਰ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ। ਅਸੀਂ ਇਸ ਯੋਗ ਸਾਨੂੰ ਪ੍ਰਮਾਤਮਾ ਬਣਾਵੇ ਕਿ ਅਸੀਂ ਅ, ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ ਤੇ ਆਪਣੀ ਸਿੱਖੀ ਦੇ ਅ, ਲਈ ਕੁਝ ਕਰ ਸਕੀਏ। ਸੋ ਇੰਨੀਆਂ ਅ, ਅ, ਬੇਨਤੀਆਂ ਦੇ ਨਾਲ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।